congress party ਵੱਲੋਂ ਅੱਜ ਲੋਕ ਸਭਾ ਚੋਣਾਂ ਨੂੰ ਲੈ ਕੇ ਆਪਣਾ ਮੈਨੀਫੈਸਟੋ, ਚੋਣ ਘੋਸ਼ਣਾ ਪੱਤਰ ਦਿੱਲੀ ਤੋਂ ਜਾਰੀ ਕਰ ਦਿੱਤਾ ਗਿਆ। ਪਾਰਟੀ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਦੀ ਅਗਵਾਈ 'ਚ ਇਸ ਨੂੰ ਜਾਰੀ ਕੀਤਾ ਗਿਆ ਹੈ। ਕਾਰਡ ਕੀ ਖੇਡਿਆ, ਕਿਸ ਤੇ ਇਹਨਾਂ ਨੇ ਗੱਲ ਕੀਤੀ congress ਨੇ? ਦੋ ਮੇਨ ਮੁੱਖ ਗੱਲਾਂ, ਕੀ MSP ਤੇ ਕਾਨੂੰਨ ਬਣਾ ਕੇ ਜਾਂ ਔਰਤਾਂ ਨੂੰ ਇੱਕ ਲੱਖ ਰੁਪਏ ਸਾਲਾਨਾ ਦੇ ਕੇ ਸਿਆਸੀ ਤਾਕਤ ਹਾਸਲ ਕਰੇਗੀ congress? ਕੀ ਕੇਂਦਰ ਦੇ ਵਿੱਚ congress ਬਣ ਪਾਏਗੀ? ਭਾਜਪਾ ਦਾ ਕਹਿੰਦੇ ਇੱਕੋ ਕੰਮ ਫੜਿਆ ਹੋਇਆ ਹੈ, ਚੰਦਾ ਦੋ ਤੇ ਠੇਕਾ ਲੈ ਲਓ। ਸੋ congress party ਵੱਲੋਂ ਅੱਜ ਲੋਕ ਸਭਾ ਚੋਣਾਂ ਨੂੰ ਲੈ ਕੇ ਆਪਣਾ ਮੈਨੀਫੈਸਟੋ, ਚੋਣ ਘੋਸ਼ਣਾ ਪੱਤਰ ਦਿੱਲੀ ਤੋਂ ਜਾਰੀ ਕਰ ਦਿੱਤਾ ਗਿਆ। ਪਾਰਟੀ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਦੀ ਅਗਵਾਈ 'ਚ ਇਸ ਨੂੰ ਜਾਰੀ ਕੀਤਾ ਗਿਆ। ਕੁੱਲ ਮਿਲਾ ਕੇ ਦੇਖੀਏ, ਅਠਤਾਲੀ ਪੇਜਾਂ ਦਾ ਇਹ ਚੋਣ ਮੈਨੀਫੈਸਟੋ ਹੈਗਾ। ਤੇ ਕਾਰਡ ਕੀ ਖੇਡਿਆ, ਕਿਸ ਤੇ ਇਹਨਾਂ ਨੇ ਗੱਲ ਕੀਤੀ congress ਨੇ? ਦੋ ਮੇਨ ਮੁੱਖ ਗੱਲਾਂ, ਕੀ MSP ਤੇ ਕਾਨੂੰਨ ਬਣਾ ਕੇ ਜਾਂ ਔਰਤਾਂ ਨੂੰ ਇੱਕ ਲੱਖ ਰੁਪਏ ਸਾਲਾਨਾ ਦੇ ਕੇ ਸਿਆਸੀ ਤਾਕਤ ਹਾਸਲ ਕਰੇਗੀ congress? ਕੀ ਕੇਂਦਰ ਦੇ ਵਿੱਚ congress ਬਣ ਪਾਏਗੀ? ਸੋ ਥੋੜਾ ਜਿਹਾ ਆਪਾਂ ਵਿਸ਼ਲੇਸ਼ਣ ਕਰਾਂਗੇ ਇਸ ਚੋਣ ਮੈਨੀਫੈਸਟੋ ਦਾ। ਮੁੱਖ ਤੌਰ ਤੇ ਦੇਖਿਆ ਜਾਵੇ ਤਾਂ ਇਸ ਮੈਨੀਫੈਸਟੋ ਦੇ ਵਿੱਚ ਜਿਹੜੀ ਕਮੇਟੀ ਬਣੀ ਸੀ ਇਹਨਾਂ ਦੀ, ਮੈਨੀਫੈਸਟੋ ਕਮੇਟੀ, ਉਹਦੇ ਪ੍ਰਧਾਨ ਸੀਗੇ ਪੀ ਚਿਦੰਬਰਮ, ਜਿਨ੍ਹਾਂ ਨੇ ਪੰਜ ਨਿਆਂ ਦੀਆਂ, ਇਨਸਾਫ ਦੀਆਂ, ਜਸਟਿਸ ਦੀਆਂ ਤੇ ਪੱਚੀ ਗਰੰਟੀਆਂ ਹੋਰ ਦਿੱਤੀਆਂ ਨੇ। ਔਰ ਕੁੱਲ ਮਿਲਾ ਕੇ ਕੀ ਕਿਹਾ ਗਿਆ ਘੋਸ਼ਣਾ ਪੱਤਰ 'ਚ? ਮਜ਼ਦੂਰਾਂ ਦੀ ਦਿਹਾੜੀ ਚਾਰ ਸੌ ਰੁਪਏ ਕਰ ਦਾਂਗੇ, ਗਰੀਬ ਪਰਿਵਾਰ ਦੀਆਂ, ਭਾਵ ਬਿਲੋ ਪਾਵਰਟੀ ਲਾਈਨ, ਗਰੀਬੀ ਰੇਖਾ ਤੋਂ ਥੱਲੇ ਰਹਿਣ ਵਾਲੇ ਪਰਿਵਾਰ ਦੀਆਂ ਔਰਤਾਂ ਨੂੰ ਇੱਕ ਲੱਖ ਰੁਪਏ ਸਾਲ ਦੇ, ਤੇ MSP ਦਾ ਕਾਨੂੰਨ ਬਣਾ ਕੇ ਜਾਤੀ ਜਨਗਣਨਾ ਕਰਾਵਾਂਗੇ। ਇਹਨਾਂ ਚਾਰ ਚੀਜ਼ਾਂ ਤੇ ਫੋਕਸ ਕੀਤਾ ਗਿਆ। ਔਰ ਧੁਰਾ ਕਿਹਨੂੰ ਬਣਾਇਆ ਗਿਆ ਮੈਨੀਫੈਸਟੋ ਦਾ? ਨੌਜਵਾਨਾਂ ਨੂੰ, ਔਰਤਾਂ ਨੂੰ, ਮਜ਼ਦੂਰਾਂ ਨੂੰ ਤੇ ਕਿਸਾਨਾਂ ਨੂੰ। ਤੇ ਇਹਨਾਂ ਚਾਰੋਂ ਵਰਗਾਂ ਲਈ ਸਮਾਜ ਦੇ ਅਲੱਗ-ਅਲੱਗ ਯੋਜਨਾਵਾਂ, ਸਕੀਮ ਲੈ ਕੇ ਆਏ ਨੇ। ਕੁੱਲ ਮਿਲਾ ਕੇ ਦੇਖੀਏ ਤਾਂ congress party ਦੀਆਂ ਚਾਰ ਵੱਡੀਆਂ ਘੋਸ਼ਣਾਵਾਂ ਕੀ ਨੇ? ਵਨ ਨੇਸ਼ਨ ਵਨ ਇਲੈਕਸ਼ਨ ਦਾ ਵਿਰੋਧ ਕੀਤਾ ਜਾਵੇਗਾ, ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਤੈਅਸ਼ੁਦਾ ਸਮੇਂ ਤੇ ਹੋਇਆ ਕਰਨਗੀਆਂ, VOTING ਜਿਹੜੀ ਹੈ ਈਵੀਐਮ ਦੇ ਰਾਹੀਂ ਹੋਏਗੀ, ਪਰ ਵੀਵੀਪੈਟ ਵੀਵੀਪੀਏਟੀ ਜਿਹਨੂੰ ਕਹਿੰਦੇ ਆ ਦੀ ਪਰਚੀ ਨਾਲ ਮਿਲਿਆ ਕਰੇਗੀ, ਮਿਲਾਨ ਹੋ ਸਕਿਆ ਕਰੇਗਾ, ਜਿਹੜਾ ਐਤਕੀ ਨਹੀਂ ਹੁੰਦਾ ਹਾਲੇ। ਦਸਵੀਂ ਅਨੁਸੂਚੀ ਦੇ ਵਿੱਚ ਸੋਧ ਕੀਤੀ ਜਾਏਗੀ, ਸੰਸ਼ੋਧਨ ਦਾ ਵਾਅਦਾ ਕਰ ਰਹੇ ਨੇ। ਇਸ ਦੇ ਤਹਿਤ ਜਿਹੜੇ ਦਲ ਬਦਲੀ ਕਰਦੇ ਨੇ, ਭਾਵੇਂ ਉਹ ਵਿਧਾਨ ਸਭਾ ਚ ਹੋਣ ਭਾਵੇਂ ਲੋਕ ਸਭਾ ਚ ਹੋਣ, ਜਦੋਂ ਪਾਰਟੀ ਚੇਂਜ ਕਰਨਗੇ ਕੁਦਰਤੀ ਹੀ ਸੁਭਾਵਿਕ ਤੌਰ ਤੇ ਆਟੋਮੈਟਿਕਲੀ ਉਹਨਾਂ ਦੀ ਮੈਂਬਰਸ਼ਿਪ ਖਤਮ ਹੋ ਜਾਇਆ ਕਰੇਗੀ। ਪੁਲਿਸ ਤੇ ਕੇਂਦਰੀ ਏਜੰਸੀਆਂ ਸਖਤੀ ਤੇ ਕਾਨੂੰਨ ਨਾਲ ਕੰਮ ਕਰਨਗੀਆਂ ਤੇ ਹਰ ਕੰਮ ਨੂੰ ਸੰਸਦ ਤੇ ਰਾਜ ਵਿਧਾਨ ਮੰਡਲਾਂ ਦੀ ਨਿਗਰਾਨੀ ਦੇ ਵਿੱਚ ਲਿਆਇਆ ਜਾਵੇਗਾ। ਔਰ ਕੀ ਕਿਹਾ ਰਾਹੁਲ ਗਾਂਧੀ ਨੇ, ਇਹ ਜਿਹੜਾ ਚੋਣ ਮੈਨੀਫੈਸਟੋ ਆਇਆ, ਉਹਨਾਂ ਨੇ ਕਿਹਾ ਕਿ ਚੋਣ ਇੱਕ ਲੋਕਤੰਤਰਿਕ ਪ੍ਰਕਿਰਿਆ ਹੈਗੀ ਹੈ ਤੇ ਇਹ ਜਿਹੜਾ ਆਪਾਂ ਐਤਕੀ ਚੋਣਾਂ ਲੜਨ ਜਾ ਰਹੇ ਹਾਂ ਜਾਂ ਇਹ ਚੁਣਾਵ ਲੋਕਤੰਤਰ ਤੇ ਸੰਵਿਧਾਨ ਨੂੰ ਬਚਾਉਣ ਲਈ ਹੈ, ਉਹਦੀ ਹੋਂਦ ਕਾਇਮ ਰਹਿ ਸਕੇ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਐਨਡੀਏ ਹੈ ਦੇਸ਼ ਲਈ ਉਸ ਲਿਹਾਜ਼ ਨਾਲ ਕਾਰਜਸ਼ੀਲ ਕਾਰਜ ਨਹੀਂ ਕਰ ਰਿਹਾ ਜਿੱਦਾਂ ਇੰਡੀਆ ਦੀ ਇੰਡੀਆ ਅਲਾਇੰਸ ਦੀ ਸੋਚ ਹੈਗੀ ਹੈ। ਬਜ਼ੁਰਗਾਂ ਨੂੰ ਰੇਲਵੇ ਦੇ ਕਿਰਾਏ ਦੇ ਵਿੱਚ ਰਿਆਇਤ ਦਾ ਵਾਅਦਾ ਕੀਤਾ ਗਿਆ, ਕਰੋਨਾ ਤੋਂ ਬਾਅਦ ਕੇਂਦਰ ਸਰਕਾਰ ਨੇ ਇਹਨੂੰ ਖਤਮ ਕਰ ਦਿੱਤਾ ਸੀਗਾ। ਸਿਹਤ ਖੇਤਰ ਦੀ ਗੱਲ ਕਰ ਲਈਏ ਤਾਂ ਪੱਚੀ ਲੱਖ ਰੁਪਏ ਤੱਕ ਫ੍ਰੀ ਇਲਾਜ ਦੀ ਯੋਜਨਾ ਦੀ ਗੱਲ ਕੀਤੀ ਜਾ ਰਹੀ ਹੈ, ਜਿਹੜੀ ਕਿ ਰਾਜਸਥਾਨ 'ਚ ਰਾਹੁਲ ਗਾਂਧੀ ਨੇ ਪੰਜਾਹ ਲੱਖ ਰੁਪਏ ਦੇ ਇਲਾਜ ਦੀ ਘੋਸ਼ਣਾ ਕੀਤੀ ਸੀਗੀ ਤੇ ਇਸ ਦੇ ਬਾਵਜੂਦ congress ਹਾਰ ਗਈ ਸੀ। ਹੁਣ ਪੱਚੀ ਲੱਖ ਦੀ ਗੱਲ ਹੋ ਰਹੀ ਹੈ ਤੇ ਕੁੱਲ ਬਜਟ ਜਿਹੜਾ ਬਣਦਾ ਹੈ ਚਾਰ ਫੀਸਦੀ ਜਿਹੜਾ ਹੈਗਾ ਵੀਹ ਸੌ ਅਠਾਈ ਤੋਂ ਵੀਹ ਸੌ ਉਨੱਤੀ ਤੱਕ ਜਿਹੜਾ ਸਿਰਫ ਤੇ ਸਿਰਫ ਸਿਹਤ ਲਈ ਖਰਚ ਕੀਤਾ ਜਾਏਗਾ। ਫਿਰ ਕੇਂਦਰੀ ਜਾਂਚ ਏਜੰਸੀਆਂ ਨੂੰ ਜਿਹੜਾ ਆਪਾਂ ਕਹੀਏ ਤੋਤੇ ਬਣਾ ਕੇ ਰੱਖਿਆ ਹੋਇਆ ਹੈ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾਏਗਾ, ਲਗਾਮ ਉਹਨਾਂ ਦੀ ਕੱਸੀ ਜਾਏਗੀ, ਵਰਨਾ ਕੋਈ ਵੀ ਸਿਆਸੀ ਦਲ ਦੀ ਸਰਕਾਰ ਕਿਸੇ ਵੀ ਤਰ੍ਹਾਂ ਏਜੰਸੀਆਂ ਨੂੰ ਵਰਤ ਰਹੀ ਹੈ ਤੇ ਦਲ ਬਦਲ ਹੋਣ ਤੇ ਉਹ ਜਿਵੇਂ ਕਿ ਦੱਸ ਚੁੱਕੇ ਹਾਂ, ਭਾਵੇਂ ਲੋਕ ਸਭਾ ਭਾਵੇਂ ਵਿਧਾਨ ਸਭਾ, ਮੈਂਬਰਸ਼ਿਪ ਖਤਮ ਹੋ ਜਾਏਗੀ। VOTING ਈਵੀਐਮ ਰਾਹੀਂ, ਬੈਲਟ ਪੇਪਰ ਦੇ ਹੱਕ 'ਚ congress ਹਾਲੇ ਨਹੀਂ ਆਈ, ਪਰ ਵੀਵੀਪੈਟ ਦੇ ਨਾਲ ਜਿਹੜਾ ਪਰਚੀ ਦੇ ਕਿਹਨੇ ਕਿਹਨੂੰ ਵੋਟ ਪਾਈ ਹੈ ਮਿਲਾਨ ਕਰਾਇਆ ਜਾਏਗਾ, ਸਹੀ ਤਰ੍ਹਾਂ ਪਈ ਹੈ ਕਿ ਨਹੀਂ ਪਈ। ਤੇ ਇੱਕ ਦੇਸ਼ ਇੱਕ ਚੋਣ ਦਾ ਵੀ ਵਿਰੋਧ ਕੀਤਾ ਉਹਨਾਂ ਨੇ ਕਿ ਇੱਕ ਦੇਸ਼ ਇੱਕ ਚੋਣ ਨਾਲ ਕਿਤੇ ਨਾ ਕਿਤੇ ਜਿਹੜਾ ਹੈਗਾ ਸੰਵਿਧਾਨ ਨੂੰ, ਦੇਸ਼ ਵਾਸੀਆਂ ਨੂੰ ਆਪਾਂ ਕਹੀਏ ਖਤਰਾ ਹੋਏਗਾ। ਪੰਜ ਜਸਟਿਸ ਦੀ ਜਿਹੜੀ ਗੱਲ ਕੀਤੀ ਹੈ, ਫਾਈਵ ਜਸਟਿਸ, ਉਹਦੇ 'ਚ ਜਿਹੜਾ ਹੈਗਾ ਨਿਆਂ ਕਾ ਨਯਾ ਦਸਤਾਵੇਜ਼ ਨਾਮ ਦਿੱਤਾ ਗਿਆ, ਜਿਹੜਾ ਬਣਾਇਆ ਗਿਆ। ਖੜਗੇ ਨੇ ਆਪਣੇ ਸ਼ਬਦਾਂ 'ਚ ਨੂੰ ਨਿਆਂ ਕਾ ਦਸਤਾਵੇਜ਼ ਨਾਮ ਦਿੱਤਾ ਕਹਿੰਦੇ, ਔਰ ਦੇਸ਼ ਦੇ ਵਿੱਚ ਇਹਨੂੰ ਇਤਿਹਾਸਿਕ ਤੌਰ ਤੇ ਯਾਦ ਕੀਤਾ ਜਾਇਆ ਕਰੇਗਾ। ਤੇ ਇਸ ਤੋਂ ਇਲਾਵਾ ਮੋਦੀ ਤੇ ਉਹਨਾਂ ਨੇ ਕਹੀਏ ਆਪਾਂ ਤੰਜ ਕੱਸਦੇ ਹੋਏ ਕਿਹਾ ਕਿ ਮੋਦੀ ਮਣੀਪੁਰ ਜਾਣ ਤੋਂ ਡਰ ਰਹੇ ਹੈਗੇ ਨੇ। ਭਾਜਪਾ ਦਾ ਕਹਿੰਦੇ ਇੱਕੋ ਕੰਮ ਫੜਿਆ ਹੋਇਆ ਹੈ, ਚੰਦਾ ਦੋ ਤੇ ਠੇਕਾ ਲੈ ਲਓ, ਭਾਵ ਜੋ ਤੁਹਾਨੂੰ ਕੰਮ ਚਾਹੀਦਾ ਹੈ। ਤੇ ਉਸ ਤੋਂ ਬਾਅਦ ਕੁੱਲ ਮਿਲਾ ਕੇ ਇਹ ਫੇਰ ਉੱਥੇ ਗੱਲ ਆ ਰਹੀ ਹੈ ਕਿ ਪੈਂਤੀ ਸੌ ਕਰੋੜ ਤੋਂ ਉੱਪਰ ਦੀ ਪੈਨਲਟੀ congress ਤੇ ਲੱਗ ਚੁੱਕੀ ਹੈ। ਉਹਨਾਂ ਦੇ ਪਾਰਟੀ ਵਰਕਰਾਂ ਨੂੰ, ਨੇਤਾਵਾਂ ਨੂੰ ਵੀ ਡਰਾਇਆ ਧਮਕਾਇਆ ਜਾ ਰਿਹਾ, ਬੰਦ ਕੀਤਾ ਜਾ ਰਿਹਾ। ਸੋ ਇਸ ਦੇ ਬਾਵਜੂਦ ਉਹ ਜਿਹੜਾ ਚੋਣਾਂ ਲੜਨਗੇ ਤੇ ਦਸ ਹੋਰ ਵੱਡੀਆਂ ਨਿਆਂ ਪੱਤਰ ਦੇ ਜਿਹੜਾ ਬਣਾਇਆ ਉਹਨਾਂ ਨੇ, ਦਸ ਵੱਡੀਆਂ ਗੱਲਾਂ ਜਿਹੜੀਆਂ ਕੀਤੀਆਂ ਨੇ ਉਹਦੇ ਵਿੱਚ ਕਿ ਇੱਕ ਤਾਂ E W S economic weaker section ਉਹਦੇ ਬਣਦੇ ਹੱਕ ਦੇਣੇ, ਤੇ ਉਸ ਤੋਂ ਬਾਅਦ ਆਰਕਸ਼ਣ ਤੇ ਪੰਜਾਹ ਪਰਸੈਂਟ ਦੀ ਜਿਹੜੀ ਕੈਪ ਲੱਗੀ ਹੋਈ ਹੈ ਰਿਜ਼ਰਵੇਸ਼ਨ ਤੇ, ਉਹਨੂੰ ਖਤਮ ਕਰਨੇ, ਤੇ ਉਸ ਤੋਂ ਬਾਅਦ ਜਿਹੜਾ ਕੇਂਦਰ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਪੈਨਸ਼ਨ ਦਿੱਤੀ ਜਾਂਦੀ ਹੈ, ਪੰਜ ਸੌ ਰੁਪਇਆ ਪੈਂਦਾ ਉਹਨੂੰ ਇੱਕ ਹਜ਼ਾਰ ਰੁਪਏ ਕਰਨ ਦੀ ਅਮਾਉਂਟ ਵਧਾਉਣ ਉਹਦੀ। ਉਸ ਤੋਂ ਬਾਅਦ ਔਰਤਾਂ ਦੇ ਲਈ ਪੰਜਾਹ ਪਰਸੈਂਟ ਨੌਕਰੀਆਂ ਦਾ ਆਰਕਸ਼ਣ, ਕਿਸੇ ਵੀ ਤਰ੍ਹਾਂ ਦੇ ਖੇਤਰ 'ਚ ਉਹ ਚੱਲ ਜਾਣਗੀਆਂ। ਸਵਾਮੀਨਾਥਨ ਆਯੋਗ, ਕਿਸਾਨਾਂ ਦੀ ਗੱਲ ਵੀ ਕੀਤੀ ਹੈ, ਦੀ ਸਿਫਾਰਿਸ਼ ਹੋਏਗੀ। ਉਸ ਤੋਂ ਬਾਅਦ ਕ੍ਰਿਸ਼ੀ ਲਾਗਤ ਤੇ ਮੁੱਲ ਆਯੋਗ, ਬਈ ਫਸਲ ਤੇ ਖਰਚਾ ਕਿੰਨਾ ਹੋਇਆ ਤੇ ਉਹਦਾ ਕੀਮਤ ਕਿੰਨੀ ਤੈਅ ਕੀਤੀ ਜਾਵੇ, ਸੀ ਏ ਸੀ ਪੀ ਇੱਕ ਕਮਿਸ਼ਨ ਬਣਾਇਆ ਜਾਏਗਾ ਤੇ ਲੋਕਾਂ ਜਿਹੜਾ ਡਰ ਹੈਗਾ ਏਜੰਸੀਆਂ ਦਾ ਉਹਨੂੰ ਖਤਮ ਕੀਤਾ ਜਾਏਗਾ। ਮੀਡੀਆ ਦੀ ਆਜ਼ਾਦੀ ਕਾਇਮ ਕੀਤੀ ਜਾਏਗੀ ਤੇ ਮਾਣਹਾਨੀ ਤੇ ਨਾਂ ਤੇ ਜਿਹੜੇ ਜੁਰਮ ਕੀਤੇ ਜਾਂਦੇ ਨੇ ਉਸ ਚੀਜ਼ ਨੂੰ ਖਤਮ ਕੀਤਾ ਜਾਏਗਾ। ਤੇ ਉਸ ਤੋਂ ਬਾਅਦ ਇੰਟਰਨੈਟ ਨੂੰ ਲੈ ਕੇ ਜਿਹੜੀ ਬੰਦਿਸ਼ਾਂ ਲਾਈਆਂ ਜਾਂਦੀਆਂ ਨੇ ਉਹ ਵੀ ਖਤਮ ਕੀਤਾ ਜਾਏਗਾ। ਇਸ ਤੋਂ ਇਲਾਵਾ ਗੱਲ ਕੀਤੀ ਹੈ ਗਰੀਬ ਪਰਿਵਾਰ ਦੀ ਔਰਤਾਂ ਨੂੰ ਇੱਕ ਲੱਖ ਰੁਪਏ ਸਾਲਾਨਾ ਦੇਵਾਂਗੇ, ਇਸ ਤੋਂ ਇਲਾਵਾ ਤੀਹ ਲੱਖ ਨੌਕਰੀਆਂ ਵੀ ਦੇਵਾਂਗੇ। ਭਾਵ ਕੁੱਲ ਮਿਲਾ ਕੇ ਜੇ ਆਪਾਂ ਨਿਚੋੜ ਕੱਢੀਏ ਤਾਂ ਨਿਚੋੜ ਕੀ ਨਿਕਲਦਾ ਪਿਆ? ਮਜ਼ਦੂਰਾਂ ਨੂੰ ਚਾਰ ਸੌ ਰੁਪਏ ਪੈਨਸ਼ਨ, ਇੱਕ ਲੱਖ ਰੁਪਏ ਸਾਲਾਨਾ ਗਰੀਬ ਪਰਿਵਾਰ ਦੀ ਔਰਤਾਂ ਨੂੰ, ਤੀਹ ਲੱਖ ਨੌਕਰੀਆਂ ਤੇ M S P. ਕੀ ਇਹ ਚਾਰ ਕਾਰਡ ਖੇਲ ਕੇ congress ਕੇਂਦਰ ਦੇ ਵਿੱਚ ਸੱਤਾ ਸੰਭਾਲੇਗੀ, ਲੋਕ ਸਭਾ ਚੋਣਾਂ ਜਿੱਤੇਗੀ, ਪ੍ਰਧਾਨ ਮੰਤਰੀ congress ਦਾ ਬਣੇਗਾ? ਇੰਤਜ਼ਾਰ ਕਰੋ ਚਾਰ ਜੂਨ ਦਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।